ਮਾਤਾ ਨੂੰ ਬਹੁਤ ਪੂਜੀਦਾ ਜੀ, ਸੀਤਾ ਨੂੰ, ਤੇ ਅਸੀਂ ਦਿਨ ਤਿਉਹਾਰ ਹਰ ਸਾਲ ਮਨਾਈਦਾ ਜੀ। ਤੇ ਛੋਟੇ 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 ਬੱਚੇ ਆਉਂਦੇ ਨੇ, ਭੈਣਾਂ ਮਾਤਾ ਆਉਂਦੀਆਂ ਨੇ ਇੱਥੇ ਦਰਿਆ ਦੇ ਮੁੱਢੇ। ਸਾਡਾ ਪਿੰਡ ਭੈਣੀ ਰਾਮ ਸਿੰਘ ਵਾਲੀ ਭੈਣੀ ਹੈ ਤੇ ਇੱਥੇ 2 ਕਿਲੋਮੀਟਰ ਤੋਂ ਪੈਦਲ ਆਉਂਦੇ ਨੇ। ਇੱਥੇ ਬੱਚੇ ਸਾਰੇ ਹੱਸਦੇ ਖੇਡਦੇ ਨੇ, ਨਹਾਉਂਦੇ ਨੇ ਵਿੱਚ ਦਰਿਆ ਦੇ ਵਿੱਚ। ਕੋਈ ਪੈਸੇ ਮਤਲਬ ਮੱਥਾ ਟੇਕਦੇ ਨੇ, ਪੈਸੇ ਪਾਉਂਦੇ ਨੇ ਤੇ ਉਹ ਬੱਚੇ ਮਤਲਬ ਵਿੱਚ ਮਤਲਬ ਕੱਢ ਲੈ ਚਾਰ ਚੀਜ਼ ਚੂਜ਼ ਲੈ ਆਉਂਦੇ ਨੇ ਜੀ। ਅੱਜ ਬਹੁਤ ਵਧੀਆ ਕਰੀਦਾ ਜੀ ਇਹ ਫੁੱਲਾਂ ਦਾ। ਪਹਿਲਾਂ ਪੁਰਾਣੇ ਜ਼ਮਾਨੇ 'ਚ, ਹੁਣ ਤਾਂ ਨਰਮੇ ਕੋਈ ਨਹੀਂ ਹੁੰਦੇ, ਨਰਮਿਆਂ ਦੇ ਫੁੱਲ ਇਹੋ ਜਿਹਾ ਲਗਾਈਦਾ ਹੁੰਦਾ ਸੀ। ਪੂਜ ਕੇ 5 ਵਜੇ ਉਹ ਤੋਂ ਬਾਅਦ ਅਸੀਂ ਆਦ ਕਿਹੜੇ ਬਾਅਦ 'ਚ ਜੀ ਆਹ ਪ੍ਰਸ਼ਾਦ ਖਾਈਦਾ ਮੰਨਾ ਦਾ ਜਾਂ ਆਹ ਟਿਕੜੇ ਹੋ ਗਏ। ਪਹਿਲਾਂ ਅਸੀਂ ਨਹੀਂ ਖਾਈਦਾ, ਇੱਕ ਦਿਨ ਪਹਿਲਾਂ ਅਸੀਂ ਪਕਾਈਦਾ ਹੈ ਤੇ ਉਹ ਪੱਠੀ ਤੇ ਪਕਾਈਦਾ ਹੈ। ਅਸੀਂ ਜੂਠੇ ਨਹੀਂ ਕਰੀਦਾ ਮਾਤਾ ਦੇ ਨਾਂ ਤੇ। ਦੂਜੇ ਦਿਨ ਸ਼ਾਮ ਨੂੰ 3 ਜਾਂ 4 ਵਜੇ ਪੂਜ ਕੇ ਪੁਲ ਤੇ ਪੂਜੀਦਾ ਹੈ, ਮੱਥਾ ਟੇਕ ਕੇ ਦਰਿਆ ਦੇ ਨਾਲ ਨਹਾਈਦਾ, ਇਸ਼ਨਾਨ ਕਰੀਦਾ। ਮਾਤਾ ਭੈਣਾਂ ਆਉਂਦੀਆਂ ਨੇ, ਬੱਚੇ ਆਉਂਦੇ ਨੇ, ਕੋਈ ਵੱਡੇ ਵੀ ਆ ਜਾਂਦੇ ਨੇ।
ਅਸੀਂ ਜੇ ਇਹਨੂੰ ਪਕਾਣੇ ਆ, ਪਕਾ ਕੇ ਉਸ ਤੋਂ ਬਾਅਦ ਫਿਰ ਇਹਨੂੰ ਪੂਜਨੇ ਆ। ਹੁਣ ਤਾਰਨ ਆ ਗਏ ਆਂ। ਉਹ 2 ਮਹੀਨੇ ਪਹਿਲੇ ਹੀ ਤਿਆਰੀ, ਆਖਦੇ ਲੱਕੜੀ ਆਣੀ, ਸੀਤਲਾ ਆਣੀ ਏ। ਹਾਂ, ਫਿਰ ਜਦੋਂ ਸੀਤਲਾ ਆਂਦੀ, ਅਸੀਂ ਬੰਨੇ ਲੱਕੜੀ, ਉਸ ਤੋਂ ਬਾਅਦ ਫਿਰ ਅੱਠਵੇਂ ਦਿਨ ਇਹ ਪਕਾਣੇ ਆਂਦੇ। ਅਸੀਂ ਨੇ ਕਰਮਾਂ ਵਾਲੀ ਆਈ ਏ, ਸੀਤਲਾ ਸਾਲ ਬਾਅਦ ਆਂਦੀ ਏ, ਵੀ ਇਹਨੂੰ ਮਨਾਈਏ। ਅਗਾਂਹ ਗੁਰੂ ਬੱਚਿਆਂ ਦੀ ਖੈਰ ਮੰਗੀਦਾ ਹੈ, ਮੰਨਤਾ ਮੰਨੇ ਆ। ਬੱਚੇ ਜਾਂਦੇ ਨੇ, ਦਿਨ ਰਾਤ ਸੇਵਾ ਕਰਦੇ ਨੇ ਫਸਲਾਂ ਦੀ, ਇਹਨਾਂ ਦੀ ਰੱਖਿਆ ਬਾਹਰ ਕਰੀਦਾ। ਹਾਂ, ਇਹ ਵੀ ਆਨੇ ਬੱਚੇ ਨਾ ਮਾਲਕ ਦੇਵੇ ਜੀ, ਮਿੱਠੀ ਮੁਰਾਦ ਦੇ, ਪੋਤਰੇ ਪੋਤਰੀਆਂ ਵੇਖੀਏ। ਪਿਛਲੇ ਸਾਲ ਹੀ ਮਨਾਈ, ਗੁੱਡੀਏ ਘਰੇ ਮੁੰਡਾ ਹੋਇਆ ਏ।
ਕਿਸ ਤਰ੍ਹਾਂ ਪੂਜਾ ਪੰਜਾ ਵੀ ਘਰ ਚ ਸੁੱਖ ਸ਼ਾਂਤੀ ਹੋਵੇ ਤੇ ਮਾਲ ਡੰਗਰ ਬਾਲ ਬੱਚੇ ਨੂੰ ਸੁੱਖ ਸ਼ਾਂਤੀ ਹੋਵੇ। ਉਹ ਲੜਕੀਆਂ ਆਪਾਂ ਕੰਨਿਆਂ ਨੂੰ ਚਾਹੀਦਾ, ਪੁੰਨ ਦਾਨ ਹੁੰਦਾ ਹੈ ਲੜਕੀਆਂ ਦਾ। ਨੂੰਹ ਹੋਵੇ, ਨੂੰਹ ਪੁੱਤ ਵਿਆਹਿਆ ਹੋਵੇ, ਨੂੰਹ ਹੋਵੇ। ਹਾਂ, ਇਹ ਪਾਣੀ ਦੇ ਵਿੱਚ ਠੰਡੀ ਕਰੀਦਾ। ਟਾਈਮ ਵਗੈਰਾ ਵੀ ਸਵੇਰੇ 9 ਵਜੇ ਪੂਜੀਦਾ, ਇੱਕ ਦਿਨ ਪਕਾਈਦਾ, ਦੂਜੇ ਦਿਨ ਪੂਜੀਦਾ ਸਵੇਰੇ 9 ਵਜੇ, ਫਿਰ ਸ਼ਾਮ ਨੂੰ 5 ਵਜੇ ਠੰਡੀ ਕਰੀਦਾ। ਮੰਨਤ ਪੂਰੀ ਹੁੰਦੀ ਹੈ। ਕੋਈ ਨੌਕਰੀ ਮੰਗਦਾ ਹੈ, ਨੌਕਰੀ ਲੱਗ ਜਾਂਦਾ ਹੈ, ਕੋਈ ਧੀ ਪੁੱਤਰ ਮੰਗਦਾ ਹੈ, ਧੀ ਪੁੱਤਰ ਹੋ ਜਾਂਦਾ ਹੈ। ਕੋਈ ਘਰ ਦੀ ਸੁੱਖ ਸ਼ਾਂਤੀ ਹੋਵੇ, ਉਹ ਮੰਗਦਾ ਵੀ ਉਹ। ਪਿਛਲੇ ਸਾਲ, ਉਸ ਤੋਂ ਬਾਅਦ ਪਿਛਲੇ ਕੋਈ ਦੋ ਵੀ ਰੱਖ ਦਿੰਦਾ, ਜਿਹਦੀ ਮੰਨਤ ਹੋਵੇ ਦੋ ਵੀ ਰੱਖ ਦਿੰਦਾ ਹੈ, ਵੀ ਇੰਨੇ ਸਾਲ ਦੇ ਹੀ ਰੱਖਾਂਗੇ, ਉਹ ਵੀ ਰੱਖੀ ਜਾਂਦੀ ਹੈ।